ਜਿਹੜੀ ਚ ਕੁਆਲਿਟੀ ਹੈ ਨਹੀਂ, ਉਹਨੂੰ ਚਾਹੇ ਤੁਸੀਂ ਬਦਾਮਾਂ ਤੇ ਪਾਲ ਲਓ, ਉਹਨੇ ਦੁੱਧ ਨਹੀਂ ਦੇਣਾ ਬਾਈ।
ਠੀਕ ਹੈ ਜੀ।
ਦੁੱਧ ਦੇਣਾ ਇਹਦੀ ਕੁਆਲਿਟੀ ਨੇ, ਇਹਦੀ ਬਰੀਡ ਨੇ, ਇਹਦੇ ਬਾਡੀ ਸਟਰਕਚਰ ਨੇ, ਢਾਂਚੇ ਨੇ।
ਅੱਛਾ, ਬਿਨਾਂ ਬਰੀਡ ਵਾਲੀ ਤੇ ਚਾਹੇ ਬਦਾਮ ਹੀ ਪਾਈਆਂ ਨਾ।
ਬਿਨਾਂ ਬਰੀਡ ਵਾਲੀ ਨੂੰ ਚਾਹੇ ਤੁਸੀਂ ਬਾਈ ਬਦਾਮਾਂ ਤੇ ਪਾਲ ਲਓ, ਉਹਨੇ ਦੁੱਧ ਨਹੀਂ ਦੇਣਾ। ਨੰਬਰ 2 ਤੇ ਮੈਂ ਤੁਹਾਨੂੰ ਇੱਕ ਦੁੱਧ ਦੇਣ ਵਾਲੀ ਦੀ ਇੱਕ ਹੋਰ ਜਿਹੜਾ ਮੇਰਾ ਨਿੱਜੀ ਤਜਰਬਾ ਬਾਈ ਮੈਂ ਦੇਖਿਆ, ਉਹਦੀ ਤੁਹਾਨੂੰ ਇਹ ਇੱਕ ਕੁਆਲਿਟੀ ਦੱਸ ਦਿੰਦਾ ਵੀ ਬਾਈ ਜਿਹੜੀ ਝੋਟੀ ਦੁੱਧ ਚੋਂ ਖਾਲੀ ਹੋਏ ਤੇ ਬੌਲੇ ਚੋਂ ਖਾਲੀ ਹੋਏ ਤੇ ਆਪਦਾ ਲੇਵਾ ਨਹੀਂ ਝਾੜਦੀ, ਉਹ ਦੁੱਧ ਨਹੀਂ ਦਿੰਦੀ।
ਹਾਂਜੀ। ਹਾਂਜੀ ਸੱਜਣੋ, ਸਵਾਗਤ ਹੈ ਕਿਸਾਨ ਪਸ਼ੂ ਪਾਲਕ YouTube channel ਤੇ। ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਲੈ ਵੀ ਸੱਜਣੋ, ਅੱਜ ਆਪਾਂ ਫੇਰ ਤੁਹਾਡੀ ਡਿਮਾਂਡ ਤੇ ਪਹੁੰਚ ਚੁੱਕੇ ਹਾਂ ਪਿੰਡ ਡੱਲੇ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਅਮਨ ਬਾਈ ਕੋਲੇ ਪਹੁੰਚ ਚੁੱਕੇ ਹਾਂ। ਬਾਈ ਨੂੰ ਮਿਲਿਆਉਂਦੇ ਆ ਤੇ ਝੋਟੀਆਂ ਦਿਖਾਉਂਦੇ ਆ ਬਾਈ ਦੀਆਂ ਟੌਪ ਟੌਪ ਦੀਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ, ਬਹੁਤ ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਾਈ ਪ੍ਰਮਾਤਮਾ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਨਾਲ ਬਹੁਤ ਚੰਗਾ ਚੱਲਦਾ ਜੀ।
ਕਿਵੇਂ ਆ, ਬੁਕਿੰਗ 'ਚ ਆ ਕੰਮ?
ਕੰਮ ਬਾਈ ਬੁਕਿੰਗ ਦੇ ਵਿੱਚ ਆ। ਹਾਂਜੀ, ਕੰਮ ਜਾਨਵਰ ਤਾਂ ਹੁਣ ਬਾਈ ਚੰਗਾ ਜਾਨਵਰ ਮਿਲਦਾ ਵੀ ਨਹੀਂ ਤੇ ਚੰਗੇ ਲੋਕ ਲੈਣ ਵਾਲੇ ਵੀ ਬੜੇ ਬੈਠੇ ਨੇ ਬਾਈ, ਜਿਨ੍ਹਾਂ ਨੂੰ ਦੇ ਨਹੀਂ ਹੁੰਦੇ ਜਾਨਵਰ, ਪੂਰੇ ਨਹੀਂ ਹੁੰਦੇ ਸਾਤੋਂ ਤਾਂ ਲੈ ਕੇ।
ਮੁਸ਼ਕਲ ਹੋ ਰਿਹਾ ਕੰਮ ਲੱਭਣਾ ਚੰਗਾ ਜਾਨਵਰ ਹੈ।
ਮੁਸ਼ਕਲ ਹੋ ਰਿਹਾ ਲੈ ਬਾਈ ਚੰਗਾ ਜਾਨਵਰ ਲੱਭਣਾ। ਆ ਵੀ ਜਾਣੀ ਇਹ ਆ ਵੀ 5-6 ਦਿਨਾਂ ਦੇ ਵਿੱਚ ਆਹੀ 4-5 ਜਾਨਵਰ, ਜਾਣੀ ਇੱਕ ਦਿਹਾੜੀ 'ਚ ਇੱਕ ਜਾਨਵਰ ਹੀ ਮਿਲਦਾ ਬਾਈ ਸਾਨੂੰ ਚੰਗਾ। ਜੇ ਅਸੀਂ 10 ਪਸ਼ੂ ਦੇਖਦੇ ਹਾਂ, 10 ਤੋਂ ਸਾਡੇ ਮਤਲਬ ਦਾ ਇੱਕ ਹੀ ਮਿਲਦਾ ਸਾਨੂੰ।
ਠੀਕ ਹੈ ਜੀ, ਠੀਕ ਹੈ ਜੀ। ਅੱਜ ਤਿੰਨ ਝੋਟੀਆਂ ਦਿਖਾਵਾਂਗੇ ਬਾਈ।
ਅੱਜ 3 ਝੋਟੀਆਂ ਦਿਖਾਵਾਂਗੇ ਬਾਈ।
ਤਿੰਨੇ ਸੂਈਆਂ ਹੋਈਆਂ ਨੇ।
ਹਾਂ, ਝੋਟੀਆਂ ਤਾਂ ਬਾਈ 5 ਨੇਗੀਆਂ, 2 ਅੰਦਰ ਖੜੀਆਂ, ਉਹ ਵਿਕ ਗਈਆਂ ਬਾਈ, ਸੇਲ ਹੋ ਗਿਆ ਉਹਨਾਂ, ਸੇਲ ਹੋ ਗਈਆਂ ਉਹ।
ਠੀਕ ਹੈ ਜੀ, ਠੀਕ ਹੈ ਜੀ।
5 ਝੋਟੀਆਂ ਸੀਗੀਆਂ ਅੱਜ ਆਪਣੇ ਕੋਲੇ ਬਾਈ, ਔਰ ਜ਼ਿਆਦਾ ਚੰਗੀਆਂ ਝੋਟੀਆਂ ਬਾਈ ਸਾਰੀਆਂ ਪੂਰੇ ਜਾਣੀ।
ਸੱਜਣੋ, ਝੋਟੀਆਂ ਤਿੰਨੇ ਟੌਪ ਦੀਆਂ ਨੇ ਬਾਈ ਦੀਆਂ। ਇਧਰੋਂ ਥਣ ਥੁਣ ਦੇਖ ਸਕਦੇ ਹੋ ਤੇ ਪੁੱਠੇ ਦੀ ਚੌੜਾਈ ਦੇਖ ਸਕਦੇ ਹੋ। ਤੇ ਬਾਕੀ ਇਧਰੋਂ ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਬਾਈ ਆਪਾਂ। ਆਹ ਝੋਟੀ ਦੀ ਡਿਟੇਲ ਦੱਸੀ।
ਇਹ ਝੋਟੀ ਬਾਈ ਜੀ ਦੂਜੇ ਸੂਏ ਸੂਈ ਹੋਈ ਹੈ।
ਹਾਂਜੀ।
ਇਹ ਪਰਸੋਂ ਦਿਨ ਦੀ ਸੂਈ ਹੋਈ ਹੈ, ਕੋਈ 4 ਵਜੇ ਦੀ।
ਅੱਛਾ ਜੀ,
ਹਾਂਜੀ, ਬੌਲੇ ਤੋਂ ਬਾਈ ਹੁਣ ਇਹ ਖਾਲੀ ਹੋ ਹਟੀ ਹੈ।
ਠੀਕ ਹੈ ਜੀ।
ਦੁੱਧ ਇਹਦੇ ਲਵੇ ਬਾਈ ਹੁਣ ਇਹਦੇ ਕੋਲੇ 14 ਕਿੱਲੋ ਜਾਣੀ ਖੁੱਲਾ ਹੋਊਗਾ ਬਾਈ, ਭਾਂਡੇ 'ਚ ਪੈਣ ਵਾਲਾ।
ਲੈ ਸੱਜਣੋ, ਥਣ ਥੁਣ ਦੇਖ ਸਕਦੇ ਹੋ, ਜਿਵੇਂ ਐਨ ਮੁੱਠੀ ਵਾਲਾ ਲੱਗਿਆ ਤੇ ਆਪਸ 'ਚ ਗੈਪ ਬਹੁਤ ਆ ਥਣਾਂ ਦਾ, ਜਿੱਦਾਂ ਘੜਕੇ ਲਾਏ ਹੁੰਦੇ ਆ।
4 ਇੰਚ ਦਾ ਥਣ ਕੱਢਦੀ ਆ ਬਾਈ ਪਸ਼ਮ ਕੇ ਇਹ।
ਇਧਰੋਂ ਸਿੰਗ ਸੁੰਗ ਦੇਖ ਸਕਦੇ ਹੋ। ਕਿਵੇਂ ਬਾਈ?
4 ਇੰਚ ਦਾ ਥਣ ਕੱਢਦੀ ਆ ਬਾਈ ਪਸ਼ਮ ਕੇ ਇਹ, ਕਿਸੇ ਵੀਰ ਨੂੰ ਦੇਖਣ ਵਾਲੇ ਨੂੰ ਛੋਟਾ ਲੱਗੇ ਥਣ ਇਹਦਾ।
ਹਾਂਜੀ। ਲੈ ਸੱਜਣੋ, ਬਾਈ ਕਹਿੰਦਾ ਪਸਮਾ ਕੇ ਨਾ ਜਮਾ ਸਿਰੇ ਵਾਲਾ ਥਣ ਥਣੋਟ ਬਣਾਉਂਦੀ ਹੈ।
ਹਜੇ ਤਾਂ ਜਾਣੀ
ਤੇ ਬਾਕੀ ਉਚਾਈ ਉਚੂਈ ਬਹੁਤ ਆ ਝੋਟੀ ਦੀ ਤੇ ਸੱਜਣੋ ਲੰਬਾਈ ਬਹੁਤ ਆ।
ਭਲਾ ਵੀ ਹਜੇ ਤਾਂ ਬਾਈ ਇਹਨੇ
ਦੂਜੇ ਸੂਏ ਦੇ ਹਿਸਾਬ ਨਾਲ ਅੱਗੇ ਜਾ ਕੇ ਝੋਟੀ ਹਜੇ ਹੋਰ ਤਿਆਰ ਹੋਊਗੀ। ਲੈ ਬਾਈ ਖੋਲ ਕੇ ਦਿਖਾ ਦੇ ਇੱਕ ਵਾਰੀ। ਲੈ ਬਾਕੀ ਜਦੋਂ ਤੁਰੂਗੀ ਸੱਜਣੋ ਹਵਾਨੇ ਦੀ ਜੱਜਮੈਂਟ ਕਰ ਲਿਓ ਇਹਦੀ। ਐ ਨੂੰ ਚਲਾ ਦੀ ਬਾਈ,
ਇੱਧਰ ਤਾਂ ਭਰਾਂਦਾ, ਇੱਧਰ ਲੈ
ਨਹੀਂ ਐ ਨੂੰ ਚਲਾ ਦੀ ਥੱਲੇ ਨੂੰ,
ਮੰਜਾ ਚੱਕ।
ਨਹੀਂ ਬਾਹਰ ਲੰਬੀ ਚਲਾ ਦੇਣਗੇ ਜੀ ਇੱਧਰ। ਲੈ ਬਾਕੀ ਸੱਜਣੋ ਬਾਈ ਦਾ ਇੱਕ ਰਿਕਾਰਡ ਹੈ ਵੀ ਜਾਨਵਰ ਜਮਾ ਚੰਗੇ ਲੈ ਕੇ ਆਉਂਦਾ ਟੌਪ ਤੇ ਕੱਢ ਕੇ। ਬਾ ਕਮਾਲ ਹੈ ਬਾਈ, ਤੇ ਨਗੀਨੇ ਹੀ ਲਿਆਉਂਦਾ ਭਾਲ ਕੇ ਕਿਧਰੋਂ, ਪਤਾ ਨਹੀਂ ਕਿੱਥੇ ਖਾਣ ਖਾਣ ਲੱਭੀ ਹੋਈ ਆ ਬਾਈ ਨੇ। ਬਾਹਰ ਲੈ ਚੱਲ ਬਾਈ।
ਬਾਈ ਕਿੰਨੀ ਕੁ ਬੌਲੀ ਹੋਏ ਥੱਲੇ ਹੁਣ?
ਇਹਦੇ ਥੱਲੇ ਬਾਈ ਕੋਈ 14 ਲੀਟਰ ਬੋਲੀ ਤਿਆਰ ਹੈ।
14 ਲੀਟਰ, 14 ਖਾਸਾ ਹੋ ਜਾਂਦਾ।
ਹਾਂ, 14 ਲੀਟਰ ਬਾਈ ਇਹਦੇ ਥੱਲੇ। ਬਾਈ ਝੋਟੀ ਜੇ ਇਹਨੇ 14 ਕਿਲੋ ਬੋਲਾ ਨਾ ਦਿੱਤਾ ਤਾਂ ਹੋਰ ਦੇਣਾ ਵੀ ਕਿਹੜੀਆਂ ਨੇ ਬਾਈ, ਜੇ ਆਹ ਚੀਜ਼ਾਂ ਨੇ, ਆਹ ਕੁਆਲਿਟੀ ਨੇ ਨਾ ਦਿੱਤਾ ਬਾਈ।
ਠੀਕ ਹੈ ਜੀ। ਤਾਂ ਸੱਜਣੋ ਕੁਆਲਿਟੀ ਇੱਕ ਵਾਰੀ ਫੇਰ ਚੈੱਕ ਕਰਾ ਦੇਣਾ, ਤੇ ਲੰਬਾਈ ਲੰਬੂਈ ਬਹੁਤ ਜ਼ਿਆਦਾ ਹੈ ਝੋਟੀ ਦੀ, ਉਚਾਈ ਬਹੁਤ ਹੈ ਤੇ ਪੁੱਠੇ ਦੀ ਚੌੜਾਈ ਬਹੁਤ ਬਹੁਤ ਜ਼ਿਆਦਾ ਹੈ। ਕਿੰਨਾ ਬਾਈ ਹੁਣ 14?
14 ਕਿਲੋ ਬਾਈ ਬੋਲਾ ਇਹਦੇ ਥੱਲੇ ਤਿਆਰ ਹੈ ਦੁੱਧ ਇਹ, ਜਾਣੀ 16 ਕਿਲੋ ਦੀ ਬਾਈ ਆਪਣਾ ਗਰੰਟੀ ਦੇ ਕੇ ਭੇਜਾਂਗੇ, ਜਿਹੜਾ ਕੋਈ ਵੀਰ ਭਰਾ ਚਾਹੇ ਕੋਈ ਧਾਰ ਬਣਾ ਮਾਰੇ।
ਕਿੰਨਾ ਕੁ ਦੁੱਧ ਪਾ ਦੂਗੀ? ਠੀਕ ਹੈ ਜੀ।
ਹੁਣ ਜੇ ਆਪਾਂ 14 ਕਿਹਾ ਤਾਂ ਬਾਈ 13 ਦੀ ਇਹਦੀ, ਚਾਹੇ ਕੋਈ ਬੰਦਾ ਆਪਣੇ ਤੋਂ ਵੀਡੀਓ ਕਾਲ ਤੇ ਚਵਾਈ ਕਰਾ ਲਵੇ, ਚਾਹੇ ਕੋਈ ਵੀਰ ਧਾਰ ਬਣਾ ਮਾਰੇ, ਆਪਣੇ ਯਕੀਨ ਤੇ ਹੀ ਘਰੇ ਮੰਗਵਾ ਲਵੇ ਆਪਦੇ, ਤੇ 13 ਕਿਲੋ ਇਹਦੇ ਥੱਲੇ ਜਾਣੀ ਖੁੱਲਾ ਦੇ ਕੇ ਭੇਜਾਂਗੇ ਬਾਈ ਆਪਾਂ।
ਬੱਚਾ ਕੀ ਆ ਨਾਲ ਇਹਦੇ ਬਾਈ?
ਬੱਚਾ ਇਹਦੇ ਨਾਲ ਬਾਈ ਫੀਮੇਲ ਕਾਫਾ ਕੱਟੀ ਹੈ, ਪਰਸੋਂ ਦੀ ਸੂਈ ਹੈ, ਦੂਜੇ ਸੂਏ ਸੂਈ ਹੈ ਬਾਈ ਇਹ, ਤੇ ਪਹਿਲਣ ਨੇ ਬਾਈ ਇਹਨੇ 15 ਕਿਲੋ ਦੁੱਧ ਦਿੱਤਾ ਹੋਇਆ। ਆਪਾਂ 16 ਪਾ ਸਕਦੀ ਆ, ਪਰ ਆਪਾਂ 16 ਹੀ ਦੱਸ ਕੇ ਦੇਵਾਂਗੇ ਬਾਈ ਅਗਲੇ ਨੂੰ, 16 ਦੀ ਜ਼ਿੰਮੇਵਾਰੀ ਤੇ ਬਾਈ ਦੇ ਦਾਂਗੇ ਜੀ।
ਵੀ 17 18 ਪਾ ਸਕਦੀ ਹੈ ਇਸ ਵਾਰੀ, ਜਾਂ 16 ਦੀ ਜ਼ਿੰਮੇਵਾਰੀ ਤੇ ਦੇ ਦਾਂਗੇ ਆਪਾਂ। ਇਹਦਾ ਫਿਕਸ ਰੇਟ ਕਿੰਨਾ ਰਹੂਗਾ ਬਾਈ?
ਇਹਦਾ ਬਾਈ ਜੀ ਮੁੱਲ ਹੈਗਾ 1,30,000 ਰੁਪਈਆ ਜੀ।
ਅੱਛਾ ਜੀ, ਸਵਾ ਦੀ ਹੋ ਜੂ।
ਹਾਂਜੀ ਬਾਈ, ਇਹਦੇ ਵਿੱਚ ਕੋਈ ਜੇ ਮੁੱਲ ਬਾਈ ਕੋਈ ਪੁੱਛੂਗਾ ਤਾਂ ਆਪਾਂ ਚਾਹੇ ਇਹਦਾ 1.35 ਕਰ ਲਈਏ, ਪਰ 1.30 ਦੇ ਵਿੱਚੋਂ ਘਰੇ ਆਏ ਦਾ ਵੀਰ ਭਰਾ ਦਾ ਕਿਸੇ ਦਾ ਮਾਣ ਤਾਣ ਜ਼ਰੂਰ ਕਰਾਂਗੇ ਬਾਈ, ਛੋਟ ਛੱਪਾ ਹੋਊਗਾ ਬਾਈ।
ਠੀਕ। ਅੱਛਾ, ਛੋਟ ਛੱਪਾ ਹੋਊਗਾ 1,30,000 ਚੋਂ।
ਹਾਂ, ਔਰ ਚੀਜ਼ਾਂ ਬਾਈ ਦੇਖੋ ਬਹੁਤ ਜ਼ਿਆਦਾ ਚੰਗੀਆਂ ਲਿਆਂਦੀਆਂ ਨੇ ਐਤਕੀ ਬਾਈ, ਤੇ ਮੁੱਲ ਵੀ ਆਪਾਂ ਬਿਲਕੁਲ ਇਹਨਾਂ ਦੇ ਜਾਇਜ਼ ਹੀ ਕਰਨੇ ਨੇ, ਦੇਣ ਲੈਣ ਵਾਲੀ ਕੀਮਤ ਹੀ ਕਰਨੀ ਆ।
ਨਹੀਂ ਮੁੱਲ ਤੇਰੇ ਬਾਈ ਹੁਣ ਸਾਰੀ ਜਨਤਾ ਹੀ ਤਕਰੀਬਨ ਵੀਡੀਓ ਦੇਖਦੀ ਆ, ਸਾਰੇ ਚੈਨਲਾਂ ਦੀ ਵੀਡੀਓ ਆਉਂਦੀ ਆ, ਮੁੱਲ ਆਪਣੇ ਤਕਰੀਬਨ ਤਕਰੀਬਨ ਸਾਰਿਆਂ ਨਾਲੋਂ ਓਰੀਜਨਲ ਹੁੰਦੇ ਨੇ।
ਬਿਲਕੁਲ ਬਿਲਕੁਲ ਬਾਈ, ਮੈਂ ਸਾਰਿਆਂ ਨਾਲੋਂ ਓਰੀਜਨਲ ਹੁੰਦੇ ਨੇ ਬਾਈ। ਮੈਂ ਹੁਣ ਬੈਠਾ ਸਾਰੇ ਚੈਨਲਾਂ ਤੇ ਵੀਡੀਓ ਦੇਖੀ ਜਾਂਦਾ ਬਾਈ ਪਸ਼ੂਆਂ ਦੀਆਂ, ਪਸ਼ੂ ਵੀ ਦੇਖ ਲੈਂਦਾ ਬਾਈ, ਵੀਡੀਓ ਤੇ ਜੱਜਮੈਂਟ ਆ ਜਾਂਦੀ ਹੈ ਵੀ ਮੇਰਾ ਪਸ਼ੂ ਜਿਹੜਾ ਮੈਂ ਆਹ ਵੀਡੀਓ ਤੇ ਪਾਇਆ ਸੀ ਵੀ ਉਹ ਫੋਨ ਤੇ ਕਿਵੇਂ ਦਾ ਦਿਸਦਾ ਸੀਗਾ, ਤੇ ਜਿਹੜਾ ਕਿਸੇ ਨੇ ਪਾਇਆ ਮੈਨੂੰ ਜਿਹੜਾ ਦਿਸਦਾ ਵੀ ਕੋਲੇ ਗਏ ਤੇ ਕਿਹੋ ਜਿਹਾ ਹੋਊਗਾ ਬਾਈ, ਇਹ ਵੀ ਮੈਨੂੰ ਜੱਜਮੈਂਟ ਆ ਜਾਂਦੀ ਹੈ ਵੀਡੀਓ ਤੇ ਫੋਟੋ ਦੇਖ ਕੇ ਪਸ਼ੂ ਦੀ।
ਠੀਕ ਹੈ ਜੀ।
ਤੇ ਔਰ ਜੇ ਬਾਈ ਮੈਂ ਲੋਕਾਂ ਵਾਂਗੂ ਮੁੱਲ,
ਬਾਕੀ ਸੱਜਣੋ ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ। ਬਾਕੀ ਨੇੜੇ ਆ ਕੇ ਜਾਨਵਰ 19 ਨਹੀਂ ਮਿਲਦਾ ਸੱਜਣੋ, 21 ਮਿਲੂਗਾ ਜਦੋਂ ਨੇੜੇ ਆ ਕੇ ਚੈੱਕ ਕਰੋਗੇ, ਹਨਾ ਬਾਈ? ਫਰਕ ਪੈ ਜਾਂਦਾ ਕੁਆਲਿਟੀ ਦਾ ਬਹੁਤ ਜ਼ਿਆਦਾ।
ਹਾਂ ਬਾਈ, ਹਾਂ ਬਾਈ, ਹਾਂ ਬਾਈ, ਨੇੜੇ ਚੀਜ਼ ਦੇਖਣ ਦੇ ਵਿੱਚ ਬਾਈ ਇਹਦਾ ਫਰਕ ਹੋਊਗਾ। ਹੁਣ ਵੱਡੀਆਂ ਝੋਟੀਆਂ ਦੇ ਵਿੱਚ ਹੀ ਆਉਂਦੀ ਹੈ ਬਾਈ ਇਹ ਵੀ ਪੂਰੀਆਂ 'ਚ, ਔਰ ਕਿਸੇ ਪਾਸਿਓਂ ਇਹ ਆ ਵੀ ਕਰਮਾਂ ਵਾਲੀ ਇਹ ਹੱਥ ਨਹੀਂ ਧਰਾਉਂਦੀ ਬਾਈ।
ਹਾਂਜੀ ਹਾਂਜੀ।
ਬਾਈ ਕੋਈ ਬੰਦਾ ਆ ਕੇ ਇਹਦੇ ਵਿੱਚ ਕੋਈ ਨੁਕਸ ਕੱਢ ਦੂਗਾ ਜਾਂ ਇਹਦੀ ਕੱਟੀ ਬਾਈ ਮਗਰ ਇਹਦੇ ਬਹੁਤ ਚੰਗੀ ਹੈ। ਔਰ ਦੁੱਧ ਬਾਈ ਇਹ 16 ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ, 1,30,000 ਰੁਪਏ ਦੇ ਵਿੱਚ ਦੇ ਦਾਂਗੇ ਬਾਈ, ਉਹਦੇ ਵਿੱਚੋਂ ਮਾਣ ਤਾਣ ਜ਼ਰੂਰ ਕਰਾਂਗੇ ਭਰਾ ਦਾ ਕਿਸੇ ਦਾ ਵੀ ਘਰੇ ਆਉਂਦਾ।
16 ਦੀ ਗਰੰਟੀ ਤੇ 1,30,000 ਰੁਪਏ ਦੀ ਝੋਟੀ ਆਪਾਂ ਦੇ ਦਾਂਗੇ। ਠੀਕ ਆ ਜੀ। ਲੈ ਸੱਜਣੋ 2 ਨੰਬਰ ਵਾਲੀ ਝੋਟੀ ਦਿਖਾਉਣ ਲੱਗਿਆ ਤੁਹਾਨੂੰ ਹੁਣ, ਇਹ ਵੀ ਨਗੀਨਾ ਹੀ ਹੈ। ਤੇ ਬਾਕੀ ਖੋਲ ਕੇ ਚਲਾ ਦੀ ਬਾਈ, ਥਣ ਥੁਣ ਦਾ ਗੈਪ ਦਿਖਾ ਦੇਣਾ ਮੈਂ ਇਧਰੋਂ ਨੇੜੇ ਤੋਂ। ਤੇ ਬਾਕੀ ਜਦੋਂ ਤੁਰੂਗੀ ਸੱਜਣੋ ਹਵਾਨੇ ਦੀ ਜੱਜਮੈਂਟ ਤੁਸੀਂ ਕਰ ਲਿਓ। ਇਹ ਵੀ ਤਾਜੀ ਸੂਈ ਆ ਬਾਈ?
ਇਹ ਵੀ ਤਾਜੀ ਸੂਈ ਹੋਈ ਆ ਬਾਈ, ਇਹਨੂੰ ਸੂਈ ਨੂੰ ਹੋ ਗਏ ਕੋਈ 8 ਤੋਂ 9 ਦਿਨ ਬਾਈ, 10 ਦਿਨ ਤੋਂ ਹਜੇ ਘੱਟ ਹੀ ਹੈ।
ਇਹ ਸੱਜਣੋ 9-10 ਦਿਨਾਂ ਦੀ ਸੂਈ ਹੋਈ ਝੋਟੀ ਆ। ਬਾਕੀ ਦੁੱਧ ਇਹਦਾ ਵਧੀਆ ਹੋਊਗਾ ਤਿਆਰੀ ਦਾ। ਬਾ ਕਮਾਲ ਆ ਬਾਈ, ਮੋੜ ਲਓ ਜੀ। ਚੱਲ ਚੱਲ।
ਇਹਦੇ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਫਿਰ?
ਇਹਦੇ ਥੱਲੇ ਬਾਈ ਦੁੱਧ ਹੋਊਗਾ ਹੁਣ 16 ਲੀਟਰ ਚੋਣ ਵਾਲਾ ਬਾਈ, ਤੇ 15 ਕਿਲੋ ਦੀ ਚਾਹੇ ਕੋਈ ਧਾਰ ਬਣਾ ਮਾਰੇ ਬਾਈ।
16 ਲੀਟਰ ਚੋਣ ਵਾਲਾ ਤਿਆਰ।
ਜਿਹੜੀਆਂ ਆਹ ਚੀਜ਼ਾਂ ਨੇ ਨਾ, ਆਹ ਕੁਆਲਟੀਆਂ ਇਹਨਾਂ ਦੀਆਂ, ਰਬੜ ਵਾਂਗੂ ਪੂਛ ਮੁੜ ਜਾਣੀ, ਜਿੱਥੋਂ ਮਰਜ਼ੀ ਬੰਦਾ ਮੋੜੇ। ਇਹ ਚੀਜ਼ਾਂ ਬਾਈ ਦੁੱਧ ਵਾਲੀਆਂ, ਮੈਂ ਇਹੀ ਚੀਜ਼ਾਂ ਦੇਖ ਕੇ ਬਾਈ ਪਸ਼ੂ ਲੈਣਾ। ਮੈਂ ਕਦੇ ਕਿਸੇ ਦੇ ਘਰੋਂ ਚੋ ਕੇ ਪਸ਼ੂ ਨਹੀਂ ਲਿਆ।
ਅੱਛਾ ਜੀ।
ਤੇ ਮੈਂ ਪਸ਼ੂ ਦੀ ਜਿਹੜੀ ਆਹ ਕੁਆਲਿਟੀ ਹੋਵੇ ਬਾਈ, ਸਕਿਨ ਕੁਆਲਿਟੀ ਆ
ਹਾਂ, ਇੱਕ ਗੱਲ ਹੈ, ਤੇਰਾ ਕਦੇ ਕੋਈ ਲਾਂਭਾ ਨਹੀਂ ਮਿਲਿਆ ਚੈਨਲ ਤੇ ਵੀ ਦੁੱਧ ਘੱਟ ਕੱਢਦਾ ਜਾਨਵਰ ਬਾਈ ਕੋਲੋਂ ਆਇਆ ਹੋਇਆ।
ਨਾ ਬਾਈ।
ਕਿਵੇਂ ਪਰਖ ਕੇ ਲੈ ਲੈਣਾ, ਇੰਨੀ ਪਰਖ ਕਿੱਥੋਂ ਆ ਗਈ?
ਆਪਾਂ ਬਾਈ ਪਰਮਾਤਮਾ ਨਹੀਂ ਹੋਈ ਆ ਬਾਈ ਆਪਾਂ ਨੂੰ। ਚਲੋ ਜੇ ਆਪਾਂ ਚੰਗੇ ਆ ਤਾਂ ਮੈਨੂੰ ਗਾਂਹ ਲੋਕ ਵੀ ਚੰਗੇ ਮਿਲਦੇ ਆ ਬਾਈ, ਤੇ ਮੇਰੇ ਤੋਂ ਲੈਣ ਵਾਲੇ ਵੀ ਚੰਗੇ ਮਿਲਦੇ ਆ ਮੈਨੂੰ ਪਸ਼ੂ।
ਹਾਂਜੀ। ਨਹੀਂ, ਪਰਖ ਤੇਰੀ ਤਕੜੀ ਆ ਬਾਈ, ਤੂੰ ਕਈ ਵਾਰੀ ਸੂਣ ਵਾਲੀ ਵੀ ਲੈ ਲੈਣਾ, ਜਿੰਨਾ ਦੁੱਧ ਕਹਿਣਾ ਜਾਨਵਰ ਤਕਰੀਬਨ ਓਨਾ ਹੀ ਕੱਢਦਾ ਜਾ ਕੇ।
ਹਾਂ ਬਾਈ, ਗੱਭਣ ਵੀ ਬਿਲਕੁਲ ਬਿਲਕੁਲ ਬਾਈ, ਉਨਾ ਹੀ ਦੁੱਧ ਕੱਢੂਗਾ ਜਿੰਨਾ ਆਪਾਂ ਕਹਿਤਾ ਬਾਈ, ਅਗਲੇ ਨੂੰ ਦੱਸਤਾ।
ਬਾਈ ਬੱਚਾ ਕੀ ਹੈ ਇਹਦੇ ਨਾਲ?
ਇਹਦੇ ਨਾਲ ਬਾਈ ਮੇਲ ਕਾਫ ਆ।
ਅੱਛਾ ਜੀ,
ਹਾਂ, ਇਹਦੇ ਨਾਲ ਕੱਟਾ ਵਾ। ਕੋਈ 8-9 ਦਿਨ ਦੀ ਸੂਈ ਹੋਈ ਆ, ਹਜੇ ਮੈਲਾ ਨਹੀਂ ਮਾਰਿਆ ਕੱਟੀ ਨੇ ਬਾਈ। ਤੇ ਜੇ ਕੋਈ ਵੀਰ ਚਾਹਵੇ ਵੀ ਤੇ ਅੱਜ ਤੋਂ 4 ਦਿਨਾਂ ਤੱਕ ਵੀ ਇਹਨੂੰ 17 ਕਿਲੋ ਦੁੱਧ ਵੀ ਕਰ ਦਾਂਗੇ ਬਾਈ ਆਪਾਂ ਇਹਦੇ ਥੱਲੇ। ਅੱਜ ਦੇ ਟਾਈਮ 'ਚ ਜਾਣੀ ਹੋਊਗਾ 16 ਬਾਈ, ਆਪਾਂ 15 ਕਿਲੋ ਦੱਸ ਕੇ ਦੁੱਧ ਦੇਵਾਂਗੇ ਇਹਦਾ। ਕੋਈ ਵੀਰ ਭਰਾ ਚਾਹੇ ਧਾਰ ਬਣਾ ਮਾਰੇ ਇਹਦੀ।
ਠੀਕ ਹੈ ਜੀ। ਰੇਟ ਇਹਦਾ ਕੀ ਰਹੂਗਾ ਜੀ?
ਇਹਦਾ ਰੇਟ ਵੀ ਬਾਈ ਇਹ ਵੀ 1.30 ਦੀ ਦੇ ਦਾਂਗੇ ਕੱਟੀ।
ਇਹ ਵੀ 1,30,000 ਦੀ ਦੇ ਦਾਂਗੇ।
ਹਾਂ ਬਾਈ, ਇਹ ਵੀ 1,30,000 ਦੀ ਦੇ ਦਾਂਗੇ।
ਲੈ ਹੁਣ 3 ਨੰਬਰ ਵਾਲੀ ਜਿਹੜੀ ਲੱਗੀਆਂ ਸੱਜਣੋਂ ਝੋਟੀ ਦਿਖਾਉਣ ਨਾ ਤੁਹਾਨੂੰ, ਇਹਦੀ ਲੰਬਾਈ ਨੋਟ ਕਰ ਲਿਓ।
ਡੰਡਾ ਪਾਸੇ ਕਰ ਦੇ।
ਮੇਰਾ ਖਿਆਲ ਆ ਛੋਟੇ ਹਾਥੀ 'ਚ ਤਾਂ ਚੜਨੀ ਵੀ ਨਹੀਂ ਸੱਜਣੋਂ, ਟਰੱਕ ਜਿੱਡੀ ਝੋਟੀ ਆ। ਖੋਲ ਕੇ ਚਲਾਈ ਬਲੌਰ ਇਹਨੂੰ। ਤੇ ਥਣ ਥੁਣ ਦਿਖਾ ਦੇਣਾ ਇੱਕ ਵਾਰੀ ਸੱਜਣੋਂ, ਬਾਕੀ ਤੁਰਦੀ ਦੀ ਜੱਜਮੈਂਟ ਕਰ ਲਿਓ। ਤੇ ਬਾਈ ਨਾਲ ਕਰਾਵਾਂਗੇ ਗੱਲਬਾਤ ਤੁਹਾਡੀ, ਸਿੰਗ ਸੁੰਗ ਦਿਖਾ ਦੇਣਾ ਇਧਰੋਂ, ਪੂਰਾ ਕੰਮ ਦਾ ਲੱਗਿਆ। ਤੇ ਬਾਕੀ ਬਰੀਡ 'ਚ ਬਹੁਤ ਆ ਝੋਟੀ ਸੱਜਣੋਂ, ਰੰਗ ਰੁੰਗੀ ਝੋਟੀ ਦਾ ਐਨ ਪਿਆ ਜਮੀ ਕਾਲਾ ਸ਼ਾਹ। ਬਾ ਘੁਮਾ ਲਓ ਜੀ। ਤੇ ਬਾਕੀ ਹੁਣ ਜਦੋਂ ਨਾ ਮੁੜੂਗੀ ਲੰਬਾਈ ਚੈੱਕ ਕਰ ਲਿਓ ਝੋਟੀ ਦੀ ਸੱਜਣੋਂ, ਕਿੱਡੀ ਜ਼ਿਆਦਾ ਕਿੰਨੀ ਲੰਬੀ ਆ ਝੋਟੀ। ਤੇ ਬਾਕੀ ਦੁੱਧ ਵਾਲੀ ਝੋਟੀ ਲੱਗਦੀ ਆ ਚੰਗੀ, ਡਿਟੇਲ ਪੁੱਛਦੇ ਆ ਬਾਈ ਤੋਂ ਚੱਲ ਕੇ। ਇਹਨੂੰ ਕਿਹ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਬਾਈ ਪਰਸੋਂ ਦੀ ਸੂਈ ਹੋਈ ਆ ਇਹ।
ਅੱਛਾ,
ਇਹ ਬੌਲੇ ਚੋਂ ਖਾਲੀ ਆ ਹੁਣ ਬਿਲਕੁਲ।
ਠੀਕ ਹੈ ਜੀ।
ਔਰ 18 ਕਿਲੋ ਦੁੱਧ ਦੀ ਬਾਈ ਇਹਦੀ ਗਾਰੰਟੀ ਦੇ ਕੇ ਭੇਜੂੰਗਾ ਜਿਹਦੇ ਕੋਲੇ ਵੀ ਦੇਊਂਗਾ ਬਾਈ ਝੋਟੀ।
ਅੱਛਾ ਜੀ,
ਔਰ ਤੀਜੇ ਸੂਏ ਬਾਈ ਇਹ ਸੂਈ ਹੈ, ਮਗਰ ਇਹਦੇ ਵੀ ਕੱਟਾ ਵਾ, ਮੇਲ ਕਾਫ ਆ ਬਾਈ। ਔਰ ਜਿਹੜੀ ਇਹ ਹੋ ਸਕਦਾ ਵੀ ਕਰਮਾਂ ਵਾਲੀ ਕਿਸੇ ਸੇਵਾ ਵਾਲੇ ਥਾਵੇਂ ਚਲੀ ਜਾਵੇ ਤਾਂ ਬਾਈ 20 ਕਿਲੋ ਤੋਂ ਦੁੱਧ ਬਾਹਰ ਦੇ ਦੇਵੇ ਤਾਂ ਬਾਹਰ ਦੇ ਦੇਵੇ ਇਹ
20 ਤੋਂ ਬਾਹਰ ਦੇ ਸਕਦੇ ਆ ਬਾਈ, ਲੰਬਾਈ ਵਾਲੀ ਆ ਝੋਟੀ ਦੀ ਯਾਰ।
ਬਾਈ। ਇਹ ਤਾਂ ਜਾਣੀ ਮੈਨੂੰ ਤਾਂ ਲੱਗਦਾ ਵੀ ਐਡੇ ਤਾਂ ਸਾਹ ਨਹੀਂ ਹੁੰਦੇ, ਝੋਟੀਆਂ ਤਾਂ ਹੁੰਦੀਆਂ ਨਹੀਂ।
ਆ ਲੰਬਾਈ ਬਹੁਤ ਜ਼ਿਆਦਾ ਆ, ਮੈਂ ਛੋਟੇ ਹਾਥੀ 'ਚ ਤਾਂ ਚੜੀ ਵੀ ਨਹੀਂ ਹੋਣੀ ਉਹ ਲਿਆ ਹੋਵੇਗਾ।
ਜਿੱਡਾ ਚਗਾਠ ਨਹੀਂ ਚੜੀ ਬਾਈ, ਪਿਕਅਪ ਗੱਡੀ 'ਚ ਮੰਗਾਈ ਆ ਇਹ ਕੱਲੀ ਵਾਸਤੇ। ਪਿਕਅਪ ਗੱਡੀ ਇਹਦੇ ਤੇ ਇਹਦੇ ਬੱਚੇ ਵਾਸਤੇ, ਕੱਲਿਆਂ ਵਾਸਤੇ ਹੀ ਆਈ, ਦੋਨਾਂ ਵਾਸਤੇ।
ਠੀਕ ਹੈ ਜੀ,
ਔਰ ਬਾਈ ਇਹ ਝੋਟੀ ਜਾਣੀ ਜੇ ਲੋਕਾਂ ਵਾਂਗੂ ਮੁੱਲ ਕਰਾਂ ਤਾਂ ਬਾਈ 2 ਲੱਖ ਰੁਪਈਆ ਵੀ ਥੋੜਾ ਹੈਗਾ ਇਹਦਾ ਬਈ।
ਠੀਕ ਹੈ ਜੀ।
ਜਿਵੇਂ ਮੈਂ ਮੁੱਲ ਲੋਕਾਂ ਦੇ ਸੁਣਦਾ ਹੁੰਦਾ ਬਾਈ ਵੀਡੀਓ ਤੇ, ਕਾਲਾਂ ਤੇ ਗੱਲਾਂ ਕਰਦਾ, 2 ਲੱਖ ਰੁਪਈਆ ਵੀ ਥੋੜਾ ਹੋਊਗਾ, ਪਰ ਬਾਈ ਮੈਂ ਝੋਟੀ ਇਹ 1,20,000 ਰੁਪਈਏ ਦੀ ਦੇ ਦੂੰਗਾ। ਦੇਖੋ ਤੁਸੀਂ ਕਈ ਸੁਣਨ ਵਾਲੇ ਵੀਰ ਭਰਾ ਕਹਿਣਗੇ ਵੀ ਉਹਨਾਂ 15-15 ਕਿਲੋ ਦੁੱਧ ਵਾਲੀਆਂ ਦੇ ਮੁੱਲ ਬਾਈ ਨੇ ਕੀਤੇ ਨੇ 1,30,000 ਰੁਪਈਆ, ਤੇ ਇਹਦਾ 18 ਕਿਲੋ ਦੁੱਧ ਦੀ ਗਾਰੰਟੀ ਦੇ ਕੇ ਵੀ ਬਾਈ ਇਹਦਾ ਮੁੱਲ 1.20 ਕਰੀ ਜਾਂਦਾ।
ਹਾਂਜੀ,
ਬਾਈ ਮੈਂ ਡਿਪੈਂਡ ਮੇਰੇ ਖਰੀਦ ਤੇ ਕਰਦਾ, ਅਗਲੇ ਦੇ ਘਰੋਂ ਜਿਹਦੇ ਮੈਂ ਮਾਲ ਲੈਣਾ ਉਹ ਚੀਜ਼ ਦੇਣ ਤੇ ਡਿਪੈਂਡ ਕਰਦਾ ਅਗਲੇ ਨੇ ਮੈਨੂੰ ਕੀ ਭਾਅ 'ਚ ਦੇਣੀ ਹੈ।
ਠੀਕ ਹੈ ਜੀ। ਸੱਜਣੋ ਬਾਈ ਕਹਿੰਦਾ ਜਿਹੜਾ ਜਾਨਵਰ ਆਪਾਂ ਨੂੰ ਭਾਅ 'ਚ ਮਿਲਦਾ, ਕਿਉਂਕਿ ਮਾਰਜਨ ਬਾਈ ਦਾ ਤਕਰੀਬਨ 5000 ਹੀ ਹੁੰਦਾ ਇੱਕ ਝੋਟੀ ਦੇ ਮਗਰ, ਤੇ ਬਾਕੀ ਭਾਅ ਨਾਲ ਮਿਲੀ ਲੱਗਦੀ ਆ ਝੋਟੀ ਕਿਤੋਂ ਬਾਈ, ਹਨਾ?
ਬਈ ਝੋਟੀ ਆਪਾਂ ਨੂੰ ਹਾਂ ਬਾਈ ਭਾਅ ਨਾ ਮਿਲੀ ਹੋਈ ਹੈ, ਜਾਣੀ ਕੋਈ ਮੇਰਾ ਬਾਈ 5-4 ਹਜ਼ਾਰ ਰੁਪਈਆ ਹੀ ਮਾਰਜਨ ਹੁੰਦਾ ਹਰ ਇੱਕ ਦੇ ਵਿੱਚ। ਕੋਈ ਸਾਨੂੰ ਬਾਈ ਮੇਰਾ ਆਪ ਦਾ ਦੇਖਣ ਜਾਣ ਦਾ, ਪਰਸਨਲ ਗੱਡੀ ਤੇ ਜਾਂਦਾ, 2000 ਰੁਪਈਏ ਦਾ ਤੇਲ ਉਹ ਤੇ ਲੱਗ ਜਾਂਦਾ, ਫਿਰ ਘਰੇ ਮੰਗਾਉਂਦੇ ਹਾਂ ਅਸੀਂ ਚੀਜ਼, 2-3 ਹਜ਼ਾਰ ਰੁਪਈਆ ਉਹ ਗੱਡੀ ਦਾ ਖਰਚਾ ਪੈ ਜਾਂਦਾ ਬਾਈ।
ਹਾਂਜੀ,
ਯਾਨੀ
ਮੇਰਾ ਖਿਆਲ ਹੈ ਪੰਜਾਬ ਦੇ ਸਾਰੇ ਵਪਾਰੀਆਂ ਤੋਂ ਘੱਟ ਮਾਰਜਨ ਤੇ ਮਾਲ ਵੇਚਦੇ ਆ ਬਾਈ ਆਪਾਂ ਨਾ।
ਬਾਈ ਸਭ ਤੋਂ ਘੱਟ ਮਾਰਜਨ ਤੇ ਵੇਚਦਾ ਇਹ ਚੀਜ਼, ਮੈਂ ਬਾਈ ਇੱਕ ਥੱਪੜ ਕੇ ਕਹਿ ਸਕਦਾ ਉਹਦੀ ਬਈ। ਜਿਹੜੇ ਵੀਰਾਂ ਤੋਂ ਬਾਈ ਮੈਂ ਮਾਲ ਲੈਂਦਾ, ਵੀਡੀਓ ਤਕਰੀਬਨ ਮੈਨੂੰ ਲੱਗਦਾ ਵੀ ਇੰਡੀਆ 'ਚ ਤਾਂ ਕੀ ਬਾਈ, ਇੰਡੀਆ ਤੋਂ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਵੀ ਸੰਗਤ ਬਹੁਤ ਬਾਈ। ਕੱਲ੍ਹ ਇੱਕ ਮਾਤਾ ਜੀ ਦਾ ਮੈਨੂੰ ਫੋਨ ਆਇਆ ਅਮਰੀਕਾ ਤੋਂ ਬਾਈ, ਉਹਨਾਂ ਨੇ ਝੋਟੀ ਲੈਣੀ ਆ। ਉਹ ਮੈਨੂੰ ਕੱਲ੍ਹ ਕਹਿੰਦੇ, ਬਾਈ ਪੁੱਤ ਤੂੰ ਪੈਸੇ ਦੱਸ ਕਿੰਨੇ ਪਾਈਏ ਅਸੀਂ ਤੈਨੂੰ, ਅਸੀਂ 15 ਦਿਨਾਂ ਨੂੰ ਇੱਧਰੋਂ ਸਾਡੀ ਫਲਾਈਟ ਟਿਕਟ ਬੁੱਕ ਕਰਾਈ ਹੋਈ ਆ ਵੀ ਅਸੀਂ ਤੁਰਨਾ।
ਅੱਛਾ, 15 ਦਿਨ ਪਹਿਲਾਂ ਹੀ ਪੈਸੇ ਪਾ ਦਾਂਗੇ ਕਹਿੰਦੇ।
15 ਦਿਨ ਪਹਿਲਾਂ ਬਾਈ ਮਾਤਾ ਕਹਿੰਦੀ ਵੀ ਮੇਰੇ ਤੋਂ ਤੂੰ ਪੁੱਤ ਸਾਈ ਲੈ ਲੈ, ਮੇਰੇ ਆਉਂਦੇ ਨੂੰ ਸਾਨੂੰ ਕੋਈ ਚੰਗੀ ਝੋਟੀ ਲੈ ਕੇ ਰੱਖ ਦੇ, ਵੀ ਚਾਹੇ ਪਹਿਲੇ ਸੂਏ ਹੋਵੇ ਚਾਹੇ ਦੂਜੇ ਹੋਵੇ।
ਆਹ ਦੇਖੋ ਇਹ ਸੱਜਣੋ, ਬਾਈ ਦਾ ਲੋਕ ਕਿੰਨਾ ਕਿੰਨਾ ਯਕੀਨ ਕਰਦੇ ਨੇ। 15 15 ਦਿਨ ਪਹਿਲਾਂ ਬਾਹਰ ਬੈਠੇ ਬੰਦੇ ਵੀ ਬਾਈ ਨੂੰ ਕਹਿੰਦਾ ਪੇਮੈਂਟ ਸੈਂਡ ਕਰੀ ਜਾਂਦੇ ਨੇ ਵੀ 15 ਦਿਨਾਂ ਬਾਅਦ ਝੋਟੀ ਲੈ ਕੇ ਦੇ ਦੀ ਸਾਨੂੰ।
ਹਾਂ ਵੀ 15 ਦਿਨਾਂ ਤੱਕ ਸਾਨੂੰ ਚਾਹੇ ਝੋਟੀ ਲੈ ਕੇ ਦੇ ਦੀ, ਤੂੰ ਪੈਸੇ ਲੈ ਲੈ ਸਾਡੇ ਤੋਂ। ਪਰ ਬਾਈ ਮੈਂ ਨਹੀਂ ਆਏ ਕਿਸੇ ਨਾਲ ਵੀ ਬਾਈ ਕੋਈ ਵੀਰ ਭਰਾ ਕੋਈ ਮੈਨੂੰ ਪੈਸੇ ਪਾਉਣ ਵਾਲੇ ਤੋਂ ਗੱਲ ਸੁਣ ਕੇ ਵੀ ਅਸੀਂ ਐ ਪਹਿਲਾਂ ਪੈਸੇ ਪਾਤੇ ਸੀ, ਕੋਈ ਹੋਰ ਵੀ ਕਿਸੇ ਨੂੰ ਪਾ ਦੇਵੇ ਵੀ ਆਨਲਾਈਨ ਖਨੀ, ਸਾਰੇ ਪੰਜੇ ਉਂਗਲਾਂ ਬਾਈ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਨਹੀਂ, ਪੰਜੇ ਇਕਸਾਰ ਨਹੀਂ ਹੁੰਦੀਆਂ ਬਾਈ।
ਤੇ ਮੈਂ ਵੀ ਬਾਈ ਕਿਸੇ ਤੋਂ ਐ ਪਵਾ ਕੇ ਨਹੀਂ ਰਾਜੀ ਵੀ ਕਿਰਪਾ ਕਰਕੇ ਤੁਸੀਂ ਬਾਈ ਮੇਰੇ ਕੋਲ ਘਰੇ ਆਓ ਚੱਲ ਕੇ, ਤੁਹਾਡੇ ਇੱਕ ਇੱਕ ਚੱਲਿਆ ਕਦਮ ਬਾਈ ਮੇਰੇ ਸਿਰ ਮੱਥੇ, ਜਿਹੜਾ ਕੋਈ ਵੀਰ ਭਰਾ ਚੱਲ ਕੇ ਮੇਰੇ ਘਰ ਤੱਕ ਪਹੁੰਚਦਾ।
ਹਾਂਜੀ ਹਾਂਜੀ ਹਾਂਜੀ।
ਜੀ ਆਇਆਂ ਨੂੰ ਕਹਿੰਦੇ ਆ ਬਾਈ ਅਸੀਂ ਉਹਨਾਂ ਨੂੰ, ਆਉਣ ਵਾਲਿਆਂ ਨੂੰ ਵੀ, ਜਿਹੜੇ ਵੀਰ ਭਰਾ ਕੋਈ ਆ ਕੇ ਮੈਨੂੰ ਬਿਨਾਂ ਮਿਲੇ ਵੀ ਮੁੜ ਜਾਂਦੇ ਆ ਬਾਈ, ਉਹਨਾਂ ਨੂੰ ਵੀ ਕਹਿੰਦਾ ਵੀ ਬਾਈ ਤੁਸੀਂ ਮੈਨੂੰ ਫੋਨ ਕਰਕੇ ਆਇਆ ਕਰੋ, ਤੁਰਿਆ ਕਰੋ। ਤੇ ਬਾਈ ਇਹ ਚੀਜ਼ ਜਿਹੜੀ ਮੈਨੂੰ ਭਾਅ ਨਾਲ ਮਿਲਦੀ ਹੈ ਤੇ ਮੈਂ ਅੱਗੇ ਵੀ ਬਾਈ ਭਾਅ ਨਾਲ ਹੀ ਦੇ ਦਿੰਦਾ।
ਲੈ ਬਾਈ, ਇਹਨਾਂ ਦਾ ਨਾ ਫੀਡ ਪਲਾਨ ਦੱਸ ਦੇ, ਦੁੱਧ ਵਧਾਉਣ ਵਾਲਾ ਫੀਡ ਫਾਰਮੂਲੇ ਵਾਲਿਆਂ ਦੇ ਬਾਹਲੇ ਫੋਨ ਆਉਂਦੇ ਨੇ ਵੀ ਦੁੱਧ ਵਧਾਉਣ ਵਾਲਾ ਫੀਡ ਫਾਰਮੂਲਾ ਦੱਸੋ ਕੋਈ।
ਦੁੱਧ ਤਾਂ ਬਾਈ ਦੇਖੋ, ਮੈਂ ਤਾਂ ਮੇਰੀ ਸੋਚ ਇਹ ਹੈ ਬਾਈ ਤੁਸੀਂ ਜਿੱਥੇ ਜਿਹੜੇ ਵੀਰ ਭਰਾਵਾਂ ਨੇ ਕੋਈ 10 ਪਸ਼ੂ ਰੱਖਣੇ ਆ, ਉੱਥੇ ਤੁਸੀਂ 5 ਰੱਖੋ ਤੇ ਚੰਗੇ ਰੱਖੋ, ਚੰਗੀ ਕੁਆਲਿਟੀ ਦੇ ਰੱਖੋ, ਘਰੇ ਆਪਦੇ ਵਧੀਆ ਬਰੀਡ ਪੈਦਾ ਕਰੋ।
ਹਾਂਜੀ ਹਾਂਜੀ, ਠੀਕ ਹੈ ਜੀ।
ਔਰ ਮੈਂ ਇੱਕ ਗੱਲ ਹੋਰ ਦੱਸ ਦਿੰਦਾ ਬਾਈ, ਚਾਹੇ ਕਿਸੇ ਦੇ ਘਰੇ 12 ਕਿੱਲੋ ਵਾਲੀ ਝੋਟੀ ਹੈ, ਚਾਹੇ ਕਿਸੇ ਦੇ 15 ਵਾਲੀ ਹੈ, ਪਰ ਤੁਸੀਂ ਉਹਦਾ ਜਦੋਂ ਕਿਸੇ ਤੋਂ ਜਦੋਂ ਉਹਦੀ ਬਰੀਡਿੰਗ ਪਰਪਸ ਵਾਸਤੇ ਤੁਸੀਂ AI ਕਰਵਾਉਂਦੇ ਆ, ਉਹਦੀ ਬਕਾਇਦਾ ਡਿਟੇਲ ਤੁਸੀਂ ਡਾਕਟਰ ਤੋਂ ਲੈ ਕੇ ਰੱਖੋ ਘਰੇ।
ਹਾਂਜੀ
ਔਰ 12 ਕਿੱਲੋ ਵਾਲੀ ਹੈ ਚਾਹੇ ਤੁਹਾਡੇ ਕੋਲ 15 ਕਿੱਲੋ ਵਾਲੀ ਹੈ, ਉਹਦੇ ਸੀਮਨ ਮਾੜਾ ਨਾ ਰਖਾਓ। ਤੁਸੀਂ AI ਕਰਾਉਣ ਵੇਲੇ ਕੋਈ 100-200 ਰੁਪਈਏ ਦਾ ਘਾਟ ਵਾਧ ਨਾ ਸੋਚਿਆ ਕਰੋ। ਡਾਕਟਰ ਨੂੰ ਇਹੀ ਕਿਹਾ ਕਰੋ ਵੀ ਵਧੀਆ ਹੋਣੀ ਚਾਹੀਦੀ ਹੈ ਝੋਟੀ ਸਾਡੇ ਘਰੇ, ਚੰਗੀ ਕੁਆਲਿਟੀ ਦੀ ਹੋਣੀ ਚਾਹੀਦੀ ਹੈ, ਚੰਗੇ ਦੁੱਧ ਰਿਕਾਰਡ ਵਾਲੀ ਹੋਣੀ ਚਾਹੀਦੀ ਹੈ। ਸੋ 100-200 ਰੁਪਈਏ ਨਾਲ ਬਾਈ ਫਰਕ ਕੋਈ ਨਹੀਂ ਪੈਂਦਾ, ਤੁਹਾਡੀ ਇੱਕ ਸਾਲ ਦੀ ਮਿਹਨਤ ਹੁੰਦੀ ਹੈ ਪੂਰੀ ਇਹਨਾਂ ਦੇ ਉੱਤੇ ਚੱਲਦੀ ਬਾਈ।
ਹਾਂਜੀ ਹਾਂਜੀ।
ਤੋ ਮੈਂ ਸਮਝਦਾ ਵੀ ਦੇਖੋ ਵੀ
ਤੇ ਬਾਕੀ ਸੱਜਣੋ, ਮੈਂ ਬਾਈ ਦੀ ਗੱਲ ਰੋਕ ਕੇ ਦੱਸਣਾ ਚਾਹੂੰਗਾ ਵੀ ਜਦੋਂ ਆਪਾਂ ਟੀਕਾ ਭਰਾਉਂਦੇ ਨਾ, ਕਈ ਵੀਰ ਕਹਿੰਦੇ ਨੇ ਯਾਰ 100 ਵਾਲਾ ਭਰਦੇ ਹਨਾ, 50 ਵਾਲਾ ਭਰਦੇ।
50 ਵਾਲਾ ਭਰਦੇ
ਉਹੀ ਗੱਲ ਆ ਵੀ 100 200 ਨਾਲ ਫਰਕ ਕੋਈ ਨਹੀਂ ਪੈਂਦਾ ਤੇ ਆਪਣੇ ਕੁਆਲਿਟੀ ਚੰਗੀ ਪੈਦਾ ਹੋ ਜਾਂਦੀ ਆ।
ਫਰਕ ਕੋਈ ਨਹੀਂ ਪੈਂਦਾ ਬਾਈ। ਕੁਆਲਿਟੀ ਤੁਹਾਡੇ ਘਰੇ ਇਹ ਨਹੀਂ ਪਤਾ ਵੀ ਬਾਈ 12 ਕਿੱਲੋ ਵਾਲੀ ਤੁਹਾਡੇ ਘਰੇ 16 ਵਾਲਾ ਵੀ ਪੈਦਾ ਕਰ ਸਕਦੀ ਹੈ।
ਹਾਂਜੀ ਹਾਂਜੀ।
ਇਹ ਰੱਬ ਦੇ ਰੰਗ ਆ ਬਾਈ, ਪਰਮਾਤਮਾ ਨੇ ਕੁਦਰਤ ਨੇ ਤੁਹਾਨੂੰ ਕੀ ਦੇਣਾ ਕੀ ਨਹੀਂ ਦੇਣਾ,
ਬਾਕੀ ਮੇਨ ਗੱਲ ਤਾਂ ਬਈ ਦੁੱਧ ਦੇਣਾ ਬਰੀਡ ਦੇ ਹੀ ਕੰਮ ਹੁੰਦਾ ਹਨਾ।
ਬਰੀਡ ਨੇ ਦੇਣਾ ਬਾਈ। ਜਿਹੜੇ ਵੀਰ ਭਰਾਵਾਂ ਦੀ ਸੋਚ ਕੋਈ ਇਹ ਹੋਵੇ ਵੀ ਖਣੀ ਵੱਧ ਫੀਡ ਖਾਣ ਨਾਲ ਵੀ ਪਸ਼ੂ ਵੱਧ ਦੁੱਧ ਦੇ ਦਿੰਦੇ ਆ ਬਾਈ, ਉਹ ਜਿਹੜੀ ਚ ਕੁਆਲਿਟੀ ਹੈ ਨਹੀਂ, ਉਹ ਚਾਹੇ ਉਹਨੂੰ ਚਾਹੇ ਤੁਸੀਂ ਬਦਾਮਾਂ ਤੇ ਪਾਲ ਲਓ, ਉਹਨੇ ਦੁੱਧ ਨਹੀਂ ਦੇਣਾ ਬਾਈ।
ਹਾਂਜੀ, ਠੀਕ ਹੈ ਜੀ।
ਦੁੱਧ ਦੇਣਾ ਇਹਦੀ ਕੁਆਲਿਟੀ ਨੇ, ਇਹਦੀ ਬਰੀਡ ਨੇ, ਇਹਦੇ ਬਾਡੀ ਸਟਰਕਚਰ ਨੇ, ਢਾਂਚੇ ਨੇ।
ਅੱਛਾ, ਬਿਨਾਂ ਬਿਨਾਂ ਬਰੀਡ ਵਾਲੀ ਤੇ ਚਾਹੇ ਬਦਾਮ ਹੀ ਪਾਈਆਂ ਨਾ।
ਬਿਨਾਂ ਬਰੀਡ ਵਾਲੀ ਨੂੰ ਚਾਹੇ ਤੁਸੀਂ ਬਾਈ ਬਦਾਮਾਂ ਤੇ ਪਾਲ ਲਓ, ਉਹਨੇ ਦੁੱਧ ਨਹੀਂ ਦੇਣਾ। ਨੰਬਰ 2 ਤੇ ਮੈਂ ਤੁਹਾਨੂੰ ਇੱਕ ਦੁੱਧ ਦੇਣ ਵਾਲੀ ਦੀ ਇੱਕ ਹੋਰ ਜਿਹੜਾ ਮੇਰਾ ਨਿੱਜੀ ਤਜਰਬਾ ਬਾਈ ਮੈਂ ਦੇਖਿਆ, ਉਹਦੀ ਤੁਹਾਨੂੰ ਇਹ ਇੱਕ ਕੁਆਲਿਟੀ ਦੱਸ ਦਿੰਦਾ ਵੀ ਬਾਈ ਜਿਹੜੀ ਝੋਟੀ ਦੁੱਧ ਚੋਂ ਖਾਲੀ ਹੋਏ ਤੇ ਬੌਲੇ ਚੋਂ ਖਾਲੀ ਹੋਏ ਤੇ ਆਪਦਾ ਲੇਵਾ ਨਹੀਂ ਝਾੜਦੀ, ਉਹ ਦੁੱਧ ਨਹੀਂ ਦਿੰਦੀ।
ਹਾਂਜੀ, ਠੀਕ ਹੈ ਜੀ।
ਜਿਹੜੀ ਤਾਂ ਬਈ ਤੁਹਾਡੇ ਦੁੱਧ ਦੇਣ ਤੋਂ ਪਹਿਲਾਂ ਤਾਂ ਅਮਰੀਕਨ ਬਹਿੜਾਂ ਵਾਂਗੂ ਟੈਟ ਹੋਈ ਖੜੀ ਹੈ, ਤੇ ਜਦੋਂ ਤੁਸੀਂ ਚੋਤੀ ਉਦੋਂ ਬਾਅਦ ਚ ਬੱਕਰੀ ਵਾਂਗੂ ਲੇਵਾ ਹੋ ਗਿਆ, ਉਹ ਸਮਝ ਲਓ ਵੀ ਟੌਪ ਦੀ ਹੈ। ਉਹ ਤੋਂ ਦੁੱਧ ਤੁਸੀਂ ਉਹਦੀ ਮਿਹਨਤ ਦਾ, ਸੇਵਾ ਦਾ ਜਿੰਨਾ ਮਰਜ਼ੀ ਲੈ ਲਓ। ਤੇ ਜਿਹੜੀ ਬਾਈ ਜੇ ਚੋਣ ਤੋਂ ਪਹਿਲਾਂ ਵੀ ਓਡਾ ਹੀ ਲੇਵਾ ਲਈ ਖੜੀ ਹੈ ਤੇ ਚੋਣ ਤੋਂ ਬਾਅਦ ਚ ਵੀ ਓਡਾ ਹੀ ਲਈ ਖੜੀ ਹੈ, ਇਹ ਚੀਜ਼ਾਂ ਬਾਈ ਦੁੱਧ ਵਾਲੀਆਂ ਨਹੀਂ ਹੁੰਦੀਆਂ। ਸੋ ਉਹਨਾਂ ਵੀਰਾਂ ਨੂੰ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਤੁਸੀਂ ਇਹ ਚੀਜ਼ਾਂ ਬਾਈ ਦੇਖ ਕੇ ਬਕਾਇਦਾ ਉਹਦੀ ਬਰੀਡ ਤੇ ਨੌਲੇਜ ਰੱਖਿਆ ਕਰੋ ਵੀ ਦੁੱਧ ਵਾਲੀ ਮੱਝ ਹੁੰਦੀ ਕਿਹੋ ਜਿਹੀ ਆ।
ਹਾਂਜੀ, ਮਤਲਬ ਬਰੀਡ ਹੀ ਦੁੱਧ ਦੇਊਗੀ, ਵੀ ਜ਼ਿਆਦਾ ਫੀਡ ਪਾਉਣ ਆਪਾਂ ਜਿੰਨਾ ਮਰਜ਼ੀ ਪਾਈ ਜਾਈਏ, ਦੇਸੀ ਦੁੱਧ ਨਹੀਂ ਦਿੰਦੀਆਂ ਉਹਨਾਂ।
ਜ਼ਿਆਦੇ ਹਾਂ ਬਾਈ, ਜ਼ਿਆਦਾ ਫੀਡ ਪਾਉਣ ਨਾਲ ਮੱਝ ਦੁੱਧ ਨਹੀਂ ਦਿੰਦੀ। ਜਿਹੜੀ ਦੁੱਧ ਵਾਲੀ ਆ ਉਹਨੇ ਤੁਹਾਨੂੰ ਘੱਟ ਫੀਡ ਤੇ ਵੀ ਦੁੱਧ ਵੱਧ ਦੇ ਦੇਣਾ।
ਇਹ ਬਾਹਲੇ ਭਰਾਵਾਂ ਨੂੰ ਵਹਿਮ ਹੁੰਦਾ ਵੀ ਸ਼ਾਇਦ ਆਪਾਂ ਕੋਈ ਫੀਡ ਹੀ ਮਾੜਾ ਪਾਈ ਜਾਂਦੇ ਹਾਂ ਤਾਂ ਨਹੀਂ ਦਿੰਦੀਆਂ ਜੀ।
ਬਿਲਕੁਲ ਬਿਲਕੁਲ ਬਾਈ, ਬਹੁਤ ਵੀਰ ਮੈਨੂੰ ਵੀ ਫੋਨ ਕਰਦੇ ਆ ਵੀ ਬਾਈ ਸਾਡੇ ਘਰੇ ਅਸੀਂ ਮੱਝ ਲਈ ਸੀ ਬਾਈ 1 ਲੱਖ ਰੁਪਈਏ ਦੀ, ਸਾਨੂੰ ਵਪਾਰੀ ਨੇ 15 ਕਿਲੋ ਕਹਿ ਕੇ ਦਿੱਤੀ ਸੀ ਬਾਈ, ਉਹ 11-12 ਤੋਂ ਨਹੀਂ ਵਧੀ ਗਈ, ਅਸੀਂ ਉਹਨੂੰ ਕੀ ਪਾਈਏ ਖਾਣ ਨੂੰ ਬਾਈ?
ਅੱਛਾ,
ਉਹਨੇ ਖਾਣ ਪੀਣ ਨਾਲ ਪਾਉਣ ਨਾਲ ਦੁੱਧ ਨਹੀਂ ਦੇਣਾ।
ਠੀਕ ਹੈ ਜੀ।
ਚੀਜ਼ਾਂ ਤੁਸੀਂ ਵੀ ਉਹੀ ਪਾਉਂਦੇ ਹੋ, ਮੈਂ ਵੀ ਉਹੀ ਪਾਉਂਦਾ, ਪਾਉਣ ਦਾ ਤਰੀਕਾ ਹੋਰ ਹੈ। ਕੋਈ ਫੀਡ ਸੁੱਕੀ ਪਾਈ ਜਾਂਦਾ, ਕੋਈ ਭਿਉਂ ਕੇ ਪਾਈ ਜਾਂਦਾ ਬਾਈ, ਕੋਈ ਵੜੇਵਿਆਂ ਦੀ ਖਲ ਵੱਧ ਪਾਈ ਜਾਂਦਾ, ਕੋਈ ਸਰ੍ਹੋਂ ਦੀ ਖਲ ਵੱਧ ਪਾਈ ਜਾਂਦਾ।
ਹਾਂਜੀ
ਚੀਜ਼ਾਂ ਇਹ ਸਾਰੀਆਂ ਦੁੱਧ ਵਾਸਤੇ ਹੀ ਬਣੀਆਂ, ਦੁੱਧ ਵਾਲੇ ਪਸ਼ੂਆਂ ਨੂੰ ਦਿੰਦੇ ਆ ਬਾਈ ਆਪਾਂ, ਅਸੀਂ ਵੀ ਦਿੰਦੇ ਹਾਂ, ਤੁਸੀਂ ਵੀ ਦਿੰਦੇ ਹੋ।
ਹਾਂਜੀ ਹਾਂਜੀ
ਔਰ ਜਿਹੜੀ ਤਾਂ ਬਰੀਡ ਆ ਬਾਈ, ਉਹਨੇ ਤੁਹਾਨੂੰ ਚਾਹੇ ਤੁਸੀਂ ਉਹਨੂੰ ਚੌਕਰ ਦੀ ਸੰਨੀ ਕਰ ਦਿਓ ਬਾਈ ਰਲਾ ਕੇ, ਤੇ ਉਹਨੇ ਵੀ ਤੁਹਾਨੂੰ ਦੁੱਧ ਵਧੀਆ ਦੇ ਦੇਣਾ।
ਹਾਂਜੀ ਹਾਂਜੀ ਹਾਂਜੀ
ਵੀ ਚਲੋ ਜੇ ਉਹਦੀ 15 ਦੇਣ ਦੀ ਕੰਪੈਸਿਟੀ ਆ, ਤੁਹਾਨੂੰ 10-11 ਦੇ ਦੂਗੀ ਚਾਹੇ ਪੱਠਿਆਂ ਨਾਲ ਢਿੱਡ ਭਰ ਕੇ।
ਹਾਂਜੀ ਹਾਂਜੀ
ਤੇ ਜਿਹੜੀ ਬਾਈ ਨਹੀਂ ਦੁੱਧ ਦੇਣ ਵਾਲੀ ਹੈਗੀ, ਉਹਨੂੰ ਚਾਹੇ ਤੁਸੀਂ ਬਾਈ ਤੁਹਾਨੂੰ ਦੱਸ ਕੇ ਹਟਿਆ ਵੀ ਚਾਹੇ ਬਦਾਮ ਪਾ ਦਿਓ, ਤੇ ਉਹਨੇ 10 11 ਤੋਂ 12 ਨਹੀਂ ਕਰਨਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਲੈ ਸੱਜਣੋ, ਬਾਈ ਕੋਲ ਨਾ ਭਰਪੂਰ ਖਜ਼ਾਨਾ ਹੈ, ਬਾਕੀ ਗੱਲਾਂ ਬਾਤਾਂ ਚੰਗੀਆਂ ਨੇ ਬਾਈ ਦੀਆਂ, ਤੇ ਅਗਲੀ ਵੀਡੀਓ 'ਚ ਬਾਈ ਤੋਂ ਕਿਸੇ ਹੋਰ ਹੋਰ ਜਾਣਕਾਰੀ ਲੈ ਕੇ ਦੇਵਾਂਗੇ, ਕਿਉਂਕਿ ਇਸ ਵਾਰੀ ਆਪਾਂ ਨੇ ਫੀਡ ਤੇ ਬਰੀਡ ਵਾਲੀ ਜਾਣਕਾਰੀ ਲਈ ਹੈ। ਤੇ ਬਾਈ ਜਾਂਦੇ ਜਾਂਦੇ ਨੰਬਰ ਬੋਲ ਦਿਓ ਆਪਣਾ।
ਬਾਈ ਜੀ ਨੰਬਰ ਮੇਰਾ ਹੈਗਾ 9876304213, 9876304213। ਬਾਈ ਜੀ ਪਿੰਡ ਮੇਰਾ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਠੀਕ ਹੈ ਜੀ।
ਔਰ ਪਿੰਡ ਬਾਈ ਮੇਰਾ ਨਾਨਕਸਰ ਕਲੇਰਾ, ਬਾਬਾ ਨੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹਦੇ ਤੋਂ ਵੀ 10 ਕਿਲੋਮੀਟਰ ਪਿੱਛੇ ਰਹਿ ਜਾਂਦਾ ਜੀ ਜਦੋਂ ਰਾਏਕੋਟ ਸਾਈਡ ਤੋਂ ਆਈਏ।
ਹਾਂਜੀ
ਜਿਹੜਾ ਰਾਏਕੋਟ ਤੋਂ ਜਗਰਾਉਂ ਨੂੰ ਰੋਡ ਜਾਂਦਾ ਬਾਈ, ਕਮਾਲਪੁਰੇ ਤੋਂ ਛਿਪਦੀ ਵਾਲੇ ਪਾਸੇ ਨੂੰ ਉਤਰ ਕੇ ਵੀ ਬਾਈ 10 ਕਿਲੋਮੀਟਰ ਰਹਿ ਜਾਂਦਾ। ਔਰ ਗੁਰਦੁਆਰਾ ਮਹਿਦੀਆਣਾ ਸਾਹਿਬ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਨ੍ਹਾਂ ਨੂੰ ਕੋਈ ਆਪਾਂ ਪੁੱਤਰਾਂ ਦੇ ਦਾਨੀ ਚੋਜੀ ਪਾਤਸ਼ਾਹ ਕਹਿ ਦਿੰਦੇ ਆ ਬਾਈ, ਉਹਨਾਂ ਦਾ ਜਿਹੜਾ ਗੁਰਧਾਮ ਆ ਗੁਰਦੁਆਰਾ ਮਹਿਦੀਆਣਾ ਸਾਹਿਬ ਵੀ ਆਪਣੇ ਘਰ ਤੋਂ ਬਾਈ 10 ਕਿਲੋਮੀਟਰ ਰਹਿ ਜਾਂਦਾ।
ਹਾਂਜੀ ਹਾਂਜੀ। ਬਾਕੀ ਧੰਨਵਾਦ ਸੱਜਣੋ ਸਾਰਿਆਂ ਦਾ ਵੀਡੀਓ ਤੱਕ ਐਂਡ ਤੱਕ ਜੁੜੇ ਰਹਿਣ ਵਾਸਤੇ, ਤੇ ਤੇਰਾ ਵੀ ਧੰਨਵਾਦ ਬਾਈ ਅਮਨ ਚੰਗੀਆਂ ਗੱਲਾਂ ਦੱਸਣ ਵਾਸਤੇ।
ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਅਗਲੀ ਵੀਡੀਓ ਥੋੜੇ ਦਿਨਾਂ ਤੱਕ ਬਾਈ ਦੇ ਘਰੋਂ ਫੇਰ ਲੈ ਕੇ ਮਿਲਾਂਗੇ, ਤੇ ਬਾਕੀ ਸਾਰੇ ਸੱਜਣਾਂ ਦਾ ਧੰਨਵਾਦ ਜੀ।
ਧੰਨਵਾਦ ਬਾਈ ਜੀ ਸਾਰਿਆਂ ਦਾ।